ਜਦੋਂ ਵੀ ਅਸੀਂ ਕੋਈ ਵੀ ਯੂਨੀਵਰਸਿਟੀ ਨਵੀਂ ਸਿਫਾਰਸ਼ ਕਰਨੀ ਆ, ਅਸੀਂ ਕਹਿ ਦਿੰਦੇ ਇਹ ਯੂਨੀਵਰਸਿਟੀ ਨੇ ਸਿਫਾਰਸ਼ ਕਰਤੀ, ਉਸ ਤੋਂ ਪਹਿਲਾਂ ਅਸੀਂ ਉਹਨੂੰ ਕਿਸਾਨਾਂ ਦੇ ਖੇਤਾਂ ਦੇ ਵਿੱਚ ਸਾਰੀ ਸਟੇਟ ਦੇ ਵਿੱਚ ਉਹਨੂੰ ਟੈਸਟ ਕਰਦੇ ਹਾਂ। ਉਹ ਫਾਰਮ ਸਲਾਹਕਾਰ ਸੇਵਾ ਕੇਂਦਰ ਜਿਹੜੇ ਸਾਇੰਸਦਾਨ ਨੇ, ਉਹ ਸਾਡੀ ਜਿਹੜੀ ਟੈਕਨੋਲੋਜੀ ਆ ਪਹਿਲਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਸਾਰੇ ਟੈਸਟ ਕਰਦੇ ਆ, ਫਿਰ ਉਹ ਸਾਨੂੰ ਰਿਪੋਰਟ ਦਿੰਦੇ ਆ ਵੀ ਇਹ ਟੈਕਨੋਲੋਜੀ ਤੁਹਾਡੀ ਠੀਕ ਆ। ਜੇ ਤਾਂ ਉਹ ਠੀਕ ਹੁੰਦੀ ਆ ਫਿਰ ਤਾਂ ਅਸੀਂ ਉਹਨੂੰ ਪਾਸ ਕਰ ਦਿੰਦੇ ਆ, ਨਹੀਂ ਫਿਰ ਉਹ ਕਹਿੰਦੇ ਵੀ ਇਹਦੇ ਵਿੱਚ ਆਹ ਆਹ ਮੁਸ਼ਕਲਾਂ ਨੇ ਜਾਂ ਆਹ ਨੁਕਸ ਨੇ, ਫਿਰ ਉਹ ਸਾਡੇ ਕੋਲੇ ਅਸੀਂ ਉਹਨੂੰ ਖੋਜ ਕਰਕੇ ਫਿਰ ਦੁਬਾਰਾ ਉਹਨੂੰ ਨਵੇਂ ਰੂਪ ਦੇ ਵਿੱਚ ਲੈ ਕੇ ਫਿਰ ਜਾਂਦੇ ਹਾਂ, ਫਿਰ ਉਹਨੂੰ ਅਸੀਂ ਪਾਸ ਕਰਦੇ ਹਾਂ। ਔਰ ਤੀਜਾ ਜਿਹੜਾ ਇਹਨਾਂ ਦਾ ਹੋਰ ਕੰਮ ਆ ਜੀ, ਕਿਉਂਕਿ ਇਹ ਕਿਸਾਨਾਂ ਦੇ ਵਿੱਚ ਵਿਚਰਦੇ ਆ, ਤਾਂ ਕਿਸਾਨੀ ਦੀਆਂ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਸੁਣਦੇ ਆ, ਉਹ ਫਿਰ ਯੂਨੀਵਰਸਿਟੀ ਆ ਕੇ ਸਾਨੂੰ ਦੱਸਦੇ ਆ, ਫਿਰ ਸਾਡੇ ਜਿਹੜੇ ਸਾਇੰਸਦਾਨ ਜਿਹੜੇ ਖੋਜ ਕਰਦੇ ਆ ਅਸੀਂ ਉਹਨਾਂ ਨੂੰ ਪਾਸ ਔਨ ਕਰਦੇ ਆ ਕਿ ਵੀ ਕਿਸਾਨਾਂ ਨੂੰ ਇਹ ਮੁਸ਼ਕਲਾਂ ਆ ਰਹੀਆਂ, ਫਿਰ ਉਹਦੇ ਲਈ ਉਹ ਖੋਜ ਤਜਰਬੇ ਕਰਕੇ ਨਵੀਆਂ ਤਕਨੀਕਾਂ ਵਿਕਸਿਤ ਕਰਦੇ ਆ ਉਹ ਮੁਸ਼ਕਲਾਂ ਨੂੰ ਹੱਲ ਕਰਨ ਲਈ। ਇਸ ਤਰ੍ਹਾਂ ਇਹ ਕੰਮ ਸਾਡੇ ਹੈਗੇ ਜੀ ਜਿਹੜਾ ਫਾਰਮ ਸਲਾਹਕਾਰ ਸੇਵਾ ਕੇਂਦਰ ਆ। ਤੀਜਾ ਮੈਂ ਤੁਹਾਨੂੰ ਦੱਸਿਆ ਸੀਗਾ ਜੀ ਸਕਿੱਲ ਡਿਵੈਲਪਮੈਂਟ ਸੈਂਟਰ ਸਾਡੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆ। ਇਹਦੇ ਵਿੱਚ ਇਹ ਆ ਵੀ ਜਿੰਨੇ ਵੀ ਕਿੱਤਾ ਮੁਖੀ ਕੋਰਸ ਨੇ ਕਿਸਾਨ ਭਰਾਵਾਂ ਲਈ, ਕਿਸਾਨ ਬੀਬੀਆਂ ਲਈ, ਉਹ ਹਰ ਤਰ੍ਹਾਂ ਦੇ ਕਿੱਤਾ ਮੁਖੀ ਕੋਰਸ ਆ ਜਿਹੜੇ ਉਹ ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਦਿੱਤੇ ਜਾਂਦੇ ਆ।